ਇਸ ਲੱਕੜ ਨੇ ਤੁਹਾਡੀ ਉਸ PCOD ਦੀ ਕਹਾਣੀ ਨੂੰ ਸਹੀ ਕਰ ਦੇਣਾ ਔਰ ਇਹ ਨੁਸਖਾ ਅਪਣਾਉਂਦਿਆਂ ਸਾਰ ਤੁਹਾਨੂੰ ਕੁਝ ਕੁ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਜਿਹੜਾ ਆਉਣਾ ਸ਼ੁਰੂ ਹੋ ਜਾਏਗਾ।
PCOD ਦੀ ਤੁਹਾਨੂੰ ਦਿੱਕਤ ਆਈ, ਕਿਸੇ ਹੋਰ ਡਾਕਟਰ ਨੂੰ ਨਹੀਂ ਦਿਖਾਇਆ ਤੁਸੀਂ?
ਸਰ, ਮੈਂ ਦਿਖਾਇਆ ਪਹਿਲਾਂ ਤੋਂ ਬਹੁਤ ਅ, ਤਿੰਨ ਚਾਰ ਡਾਕਟਰ ਨੂੰ ਦਿਖਾਇਆ, ਬਟ ਉਹ ਉਹਨਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਇਦਾਂ ਵਹਿਮ ਪਾ ਦਿੱਤਾ ਵੀ ਤੇਰੇ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੈ, ਗੰਢਾਂ ਹੈ ਤੇਰੇ। ਜਦੋਂ ਨਾਗੀ ਸਰ ਨੂੰ ਮੈਂ ਆਪਣੀ ਰਿਪੋਰਟ ਦਿਖਾਈ, ਨਾਗੀ ਸਰ ਕਹਿੰਦੇ ਮੈਨੂੰ, ਕਹਿੰਦੇ ਕਹਿੰਦੇ ਤੂੰ ਚਿੰਤਾ ਨਾ ਲੈ, ਕਹਿੰਦੇ ਕਹਿੰਦੇ ਇਦਾਂ ਕੋਈ ਕੋਈ ਕੁਝ ਨਹੀਂ ਹੁੰਦਾ ਤੈਨੂੰ।
ਕਿੰਨੇ ਕੁ ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ?
ਆਫਟਰ ਪੰਦਰਾਂ ਡੇ ਤੋਂ ਹੀ ਮੈਨੂੰ ਫਰਕ ਲੱਗਣ ਲੱਗ ਗਿਆ ਸਰ। ਸਰ, ਮੈਨੂੰ ਮੈਂ ਐਕਟਿਵ ਫੀਲ ਕੀਤਾ ਆਪਣੇ ਆਪ ਨੂੰ, ਡੇ ਬਾਈ ਡੇ ਅਸਰ ਦਿਖਣ ਲੱਗਾ ਉਹਦਾ ਮੈਨੂੰ।
ਕਰਾਈਏ ਸਕੈਨ, ਹੁਣ ਤਾਂ ਨਹੀਂ ਹੈ?
ਮੈਂ ਸਕੈਨ ਕਰਾਇਆ, ਸਕੈਨ ਦੇ ਵਿੱਚ ਕੁਝ ਨਹੀਂ ਆਇਆ।
ਅਜਿਹੇ ਦੇ ਵਿੱਚ ਕੀ ਬੱਚੇਦਾਨੀ ਕਢਾਉਣਾ ਇਸ ਸਮੱਸਿਆ ਦਾ ਹੱਲ ਹੈ?
ਜਿਸ ਨੇ ਇਹਨੂੰ ਰਿਮੂਵ ਕਰਾ ਲਿਆ, ਉਦੋਂ ਬਾਅਦ ਚ ਇੱਕ ਨਹੀਂ, ਅੱਠ ਤੋਂ ਦਸ ਨਹੀਂ, ਦਸ ਤੋਂ ਪੰਦਰਾਂ ਡਾਕਟਰਾਂ ਕੋਲ ਜਾਣਾ ਪਏਗਾ।
ਉਹ ਕਿਉਂ ਜੀ?
ਕਿਉਂਕਿ ਸਾਡਾ ਯੂਟਰਸ ਇੱਕ ਧੁਰਾ ਹੈ ਸਰੀਰ ਦਾ।